ਚੁੱਲ੍ਹਾ ਟੈਕਸ ਐਨ ਓ ਸੀ ਲੈਣ ਦੌਰਾਨ ਚੱਲੀ ਫਿਰੋਜ਼ਪੁਰ ਵਿੱਚ ਗੋਲੀ।
ਹਾਂ ਸ਼ਾਬਾ, ਮਾਰ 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 ਮਾਰ, ਸ਼ਰਮ ਕਰ ਲਾ। ਆਮ ਪਾਰਟੀ ਸਰਕਾਰ ਵੇਖ ਲਓ ਜੀ, ਆਮ ਪਾਰਟੀ ਸਰਕਾਰ, ਮੌਜੂਦਾ ਸਰਪੰਚ ਵੇਖ ਲਓ ਆਮ ਪਾਰਟੀ ਦਾ, ਹਰਪ੍ਰੀਤ ਸਿੰਘ ਸੰਧੂ ਵੇਖ ਲਓ। ਆ ਜਾ ਹੁਣ, ਆ ਜਾ ਹੁਣ। ਆਹ ਵੇਖ ਲਓ, ਸੈਕਟਰੀ ਦਾ ਬੈਗ ਖੋ ਕੇ ਭੱਜ ਗਿਆ, ਐਨਓਸੀ ਵਾਲਾ ਬੈਗ ਖੋਲ ਕੇ ਭੱਜ ਗਿਆ। ਇਹਨੇ ਫਾਇਰ ਕੀਤਾ ਭੈਣ ਚੋਦ ਨੇ।
ਮੌਜੂਦਾ ਸਰਕਾਰ ਦੇ ਸਰਪੰਚ ਤੇ ਲੱਗੇ ਬੈਗ ਖੋਹਣ ਅਤੇ ਗੋਲੀ ਚਲਾਉਣ ਦੇ ਦੋਸ਼, ਘਟਨਾ ਦੀ ਵੀਡੀਓ ਆਈ ਸਾਹਮਣੇ, ਕਟਘਰੇ ਵਿੱਚ ਮਾਨ ਸਰਕਾਰ। ਅੱਜ ਫਿਰੋਜ਼ਪੁਰ ਵਿੱਚ ਬੀਡੀਓ ਆਫਿਸ ਦਫ਼ਤਰ ਦੇ ਵਿੱਚ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਦਫ਼ਤਰ ਵਿੱਚ ਚੁੱਲ੍ਹਾ ਟੈਕਸ ਦੀ ਐਨ ਓ ਸੀ ਲੈਣ ਵਾਲਿਆਂ ਦਾ ਭਾਰੀ ਇਕੱਠ ਸੀ। ਇਸ ਦੌਰਾਨ ਇੱਕ ਕਾਲੇ ਰੰਗ ਦੀ ਸਕਾਰਪੀਓ ਗੱਡੀ ਵਿੱਚ ਆਏ ਕੁਝ ਲੋਕਾਂ ਵੱਲੋਂ ਸੈਕਟਰੀ ਪਾਸੋਂ ਕਾਗਜ਼ ਪੱਤਰਾਂ ਵਾਲਾ ਬੈਗ ਖੋਹ ਲਿਆ। ਜਦੋਂ ਮੌਕੇ 'ਤੇ ਮੌਜੂਦ ਲੋਕਾਂ ਵੱਲੋਂ ਉਹਨਾਂ ਲੋਕਾਂ ਦਾ ਵਿਰੋਧ ਕੀਤਾ ਤਾਂ ਇੱਕ ਵਿਅਕਤੀ ਵੱਲੋਂ ਸ਼ਰੇਆਮ ਪਿਸਤੌਲ ਕੱਢ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਖੁਸ਼ਕਿਸਮਤੀ ਰਹੀ ਕਿ ਕਿਸੇ ਕਿਸਮ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਿਹਾ। ਕਾਬਲੇ ਗੌਰ ਹੈ ਕਿ ਪੰਜਾਬ ਵਿੱਚ ਪੰਚਾਇਤੀ ਚੋਣਾਂ ਦੇ ਕਾਰਨ ਚੋਣ ਜਾਬਤਾ ਲੱਗਾ ਹੋਇਆ ਹੈ ਅਤੇ ਹਰ ਅਸਲਾ ਧਾਰਕਾਂ ਨੂੰ ਆਪਣੇ ਅਸਲਾ ਜਮ੍ਹਾਂ ਕਰਵਾਉਣ ਦੇ ਹੁਕਮ ਵੀ ਪ੍ਰਸ਼ਾਸਨ ਵੱਲੋਂ ਜਾਰੀ ਕੀਤੇ ਗਏ ਹਨ। ਅਜਿਹੇ ਵਿੱਚ ਕਿਸੇ ਵੱਲੋਂ ਸ਼ਰੇਆਮ ਸਰਕਾਰੀ ਦਫ਼ਤਰ ਵਿੱਚ ਗੋਲੀਆਂ ਚਲਾਉਣੀਆਂ ਵੱਡਾ ਸਵਾਲ ਖੜ੍ਹਾ ਕਰਦਾ ਹੈ ਕਿ ਜਿਸ ਵੱਲੋਂ ਇਹ ਗੋਲੀਆਂ ਚਲਾਉਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਆਮ ਆਦਮੀ ਪਾਰਟੀ ਦਾ ਸਰਪੰਚ ਦੱਸਿਆ ਜਾਂਦਾ ਹੈ ਤੇ ਪ੍ਰਸ਼ਾਸਨ ਕਿਸ ਤਰ੍ਹਾਂ ਮਿਹਰਬਾਨ ਰਿਹਾ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਵੱਲੋਂ ਗਨ ਕਲਚਰ ਤੇ ਰੋਕ ਲਗਾਉਣ ਦੀ ਖਾਤਰ ਇਸ ਤਰ੍ਹਾਂ ਦੇ ਲੋਕਾਂ ਖਿਲਾਫ ਮਾਮਲੇ ਦਰਜ ਕਰਨ ਦੇ ਹੁਕਮ ਜਾਰੀ ਕੀਤੇ ਹੋਏ ਹਨ। ਦੇਖਣਾ ਇਹ ਹੋਵੇਗਾ ਕਿ ਸਰਪੰਚ ਸਾਹਿਬ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ।
ਨੋਮੀਨੇਸ਼ਨ ਤੇ ਉਹਦੇ ਵਾਸਤੇ ਚੁੱਲ੍ਹਾ ਟੈਕਸ ਤੇ ਐਨਓਸੀ ਲੈਣ ਆਏ ਸੀ ਤੇ ਅਸੀਂ ਇੱਥੇ ਸੈਕਟਰੀ ਸਾਹਿਬ ਨੇ ਕਿਹਾ ਵੀ ਲਿਸਟ ਬਣਾ ਕੇ ਦਿਓ। ਅਸੀਂ ਲਿਸਟ ਬਣਾ ਰਹੇ ਸੀ, ਉਹ ਆਏ ਪੰਜ ਸੱਤ ਜਾਣੇ ਸਾਡੇ ਪਿੰਡ ਦੇ, ਹਰਪ੍ਰੀਤ ਸਿੰਘ ਸੰਧੂ, ਜਗਮੀਤ ਸਿੰਘ ਤੇ ਦੋ ਤਿੰਨ ਜਾਣੇ ਹੋਰ ਆ, ਉਹ ਵੀਡੀਓ 'ਚ ਹੈਗੇ, ਅੰਗਰੇਜ਼ ਸਿੰਘ, ਦਲਜੀਤ
ਅੰਗਰੇਜ਼ ਸਿੰਘ।
ਕਿਹੜੇ ਪਿੰਡ ਦੇ?
ਸਿੰਘ, ਪਿੰਡ ਮੋਹਰੇ ਵਾਲਾ। ਤੇ ਉਹ ਆਏ ਨੇ, ਵੈਪਨ ਉਹਨਾਂ ਦੇ ਹੱਥ 'ਚ ਫੜੇ ਆ। ਪਹਿਲਾਂ ਉਹ ਅੰਦਰ ਗਏ ਸੈਕਟਰੀ ਸਾਹਿਬ ਦੇ ਕਮਰੇ 'ਚ, ਅਸੀਂ ਸਾਹਮਣੇ ਖੜੇ ਸੀ ਬਾਹਰ, ਤੇ ਪਿਸਟਲ ਦਿਖਾ ਕੇ ਇਹਨਾਂ ਨੂੰ ਧੱਕੇ ਨਾਲ ਵੀ ਜੇ ਐਨਓਸੀ ਦਿੱਤੀ, ਗਾਲ ਕੱਢ ਕੇ ਸੈਕਟਰੀ ਸਾਹਿਬ ਨੂੰ ਕਿਹਾ ਵੀ ਹਿਸਾਬ ਲਾ ਲਈ ਆਪਦਾ।
ਸੈਕਟਰੀ ਸਾਹਿਬ ਨੂੰ ਵੀ ਕਿਹਾ ਕਿ ਜੇ ਐਮਐਲਏ ਨੇ ਤੈਨੂੰ ਕਹਿਦਾ ਆ ਕਿ ਤੂੰ ਐਨਓਸੀਆਂ ਕਿਉਂ ਦੇਣਾ ਪਿਆ ਆ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ। ਹਾਂਜੀ। ਫਿਰ
ਤੇ ਐਨਓਸੀ ਐਨਓਸੀ ਵਾਲਾ ਬੈਗ ਵੀ ਖੋਹ ਕੇ ਲੈ ਗਿਆ, ਚੁੱਲ੍ਹਾ ਟੈਕਸ ਵੀ ਵਿੱਚ ਹੀ ਸੀ ਸਾਡੇ, ਤੇ ਸਾਡੀਆਂ ਫਾਈਲਾਂ ਵੀ ਖੋਹ ਕੇ ਲੈ ਗਿਆ।
ਜੋ ਜਬਰ ਨਾਲ ਭਾਜੀ ਸਰਪੰਚ ਬਣੇ ਤੇ ਫਿਰ ਕਿਵੇਂ ਤੁਸੀਂ ਦੇਖਦੇ ਹੋ?
ਇਹ ਤਾਂ ਹੁਣ ਪ੍ਰਸ਼ਾਸਨ ਨੂੰ ਪਤਾ ਹੋਵੇ ਜੀ ਕੀ ਕੁਝ ਕਰ।
ਬਿਲਕੁਲ ਜੀ, ਇਲੈਕਸ਼ਨ ਫੇਰ ਅਸੀਂ ਚਾਹੁੰਦੇ ਫੇਰ ਇਲੈਕਸ਼ਨ ਹੋਵੇ, ਉਹਨੂੰ ਵੋਟਾਂ ਪੈ ਜਾਣ ਜਿੰਨੀਆਂ ਉਹ ਜਿੱਤ ਗਿਆ, ਸਾਨੂੰ ਪੈ ਜਾਣ ਅਸੀਂ ਜਿੱਤ ਗਏ।
ਇਹ ਤਾਂ ਧੱਕੇਸ਼ਾਹੀ।
ਬਿਲਕੁਲ ਧੱਕੇਸ਼ਾਹੀ ਹੈ ਜੀ, ਸਿੱਧਾ ਸ਼ਰੇਆਮ।
ਦੇਖੋ, ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ ਰਿਗਾਰਡਿੰਗ ਫਾਇਰਿੰਗ, ਤਫਤੀਸ਼ ਕਰ ਰਹੇ ਹਾਂ। ਬਾਕੀ ਐਸ ਪਰ ਦਾ ਇਨਕੁਆਇਰੀ ਦੇਖਾਂਗੇ ਅੱਗੇ ਕੀ ਅਸੀਂ ਉਹਦਾ ਕਰਨਾ।
ਤੁਸੀਂ ਭਾਜੀ ਮੌਕੇ ਤੇ ਪਹੁੰਚੇ, ਕੀ ਦੇਖਿਆ?
ਮੌਕੇ ਤੇ ਅਜੇ ਤੱਕ ਤਾਂ ਬਿਆਨ ਹੀ ਲਿੱਤੇ ਆ ਜੀ, ਬਾਕੀ ਦੇਖਦੇ ਹਾਂ ਅੱਗੇ।
ਫਾਇਰ ਵੀ ਹੋਇਆ ਜੀ?
ਫਾਇਰ ਦੇਖਦੇ ਹਾਂ, ਵੈਰੀਫਾਈ ਕਰਦੇ ਹਾਂ ਜੀ, ਕੋਈ ਗੱਲ ਨਹੀਂ। ਵੀਡੀਓ ਲਿੱਤੀ ਹੈ, ਉਹਦੇ 'ਚ ਵੈਰੀਫਾਈ ਕਰਕੇ ਤੇ ਅੱਗੇ ਦੀ ਜੋ ਵੀ ਆਪਣੀ ਤਫਤੀਸ਼ ਵਿੱਚ ਕੀਤਾ ਜਾਏਗਾ, ਤੁਹਾਨੂੰ ਦੱਸ ਦਾਂਗੇ।
ਸਰ ਸਰ ਤੁਹਾਡੇ ਆਈਓ ਵੱਲੋਂ ਸਰ ਇੱਕ ਖੋਲ ਵੀ ਚੱਕਿਆ ਗਿਆ ਮੌਕੇ ਤੋਂ ਸਰ, ਗੋਲੀ ਦਾ ਖੋਲ ਵੀ ਚੱਕਿਆ ਗਿਆ ਇੱਕ।
ਹਾਂਜੀ, ਦੇਖਦੇ ਹਾਂ ਜੀ, ਸਾਰਾ ਕੁਝ ਐਸ ਪਰ ਇਨਕੁਆਇਰੀ ਤੁਹਾਨੂੰ ਦੱਸ ਦਿੱਤਾ ਜਾਏਗਾ। ਠੀਕ ਹੈ ਵੀ ਅਸੀਂ ਮੌਕੇ ਤੇ ਪਹੁੰਚ ਗਏ, ਹੁਣ ਦੇਖਦੇ ਹਾਂ ਬਾਕੀ ਜੋ ਜੋ ਹੈ ਵੀਡੀਓ ਵੀ ਵੈਰੀਫਾਈ ਕਰ ਲੈਂਦੇ ਹਾਂ।
ਸਰ ਸਰ ਕੀ ਲੱਗਦਾ ਹੈ ਕਿ ਅਸਲਾ ਲਾਇਸੈਂਸ ਜਿਹੜਾ ਹੈ ਅ, ਚੋਣਾਂ ਦੇ ਵਿੱਚ ਜਮ੍ਹਾਂ ਨਾ ਹੋਣ ਦਾ ਕਾਰਨ ਹੀ ਬਣਿਆ?
ਨਹੀਂ, ਦੇਖੋ, ਇਹ ਤਾਂ ਵੈਰੀਫਾਈ ਕਰਨ ਤੋਂ ਬਾਅਦ ਹੀ ਪਤਾ ਲੱਗੂਗਾ ਜੀ। ਠੀਕ ਹੈ ਜੀ, thank you ਜੀ।
ਫਿਰੋਜ਼ਪੁਰ ਤੋਂ ਅਸ਼ੋਕ ਭਾਰਦਵਾਜ ਦੀ ਰਿਪੋਰਟ।